ਰੋਡ ਆ ਬਈ ਇਹ ਇਨ ਕੋਦਰ ਵਾਲਾ ਰੋਡ ਆ ਬਈ ਇਹਨ ਕੋਦਰ ਤੋਂ ਜਗਰਾਵਾ ਦੇਖੋ ਪੰਜਾਬ ਦਾ ਮੁੱਖ ਮੰਤਰੀ ਜਾਂ ਪੰਜਾਬ ਦੀ ਸਰਕਾਰ ਇਹ ਰੋਜ਼ ਹੀ ਦੂਜੇ ਤੇ ਜਿਹੜਾ ਡਰਾਮੇ ਹੁੰਦੇ ਨੇ ਕਿ ਟੋਲ ਪਲਾਜੇ ਬੰਦ ਕਰਤੇ ਟੋਲ ਪਲਾਜੇ ਬੰਦ ਕਰਤੇ ਆ ਜਿਹੜਾ ਕਿ ਸ਼ਰਿਆਮ ਇੱਥੇ ੱਤਕਾ ਹੋ ਰਿਹਾ ਸਾਨੂੰ ਸਾਹਮਣੂ ਆ ਟੋਲ ਦੇਖ ਲਓ ਜਿਹੜਾ ਟੋਲ ਲੱਗਿਆ ਨਾ ਨਾ ਇੱਥੇ ਕੋਈ ਫਾਸਟੈਗ ਚੱਲਦਾ ਨਾ ਕੋਈ ਹੋਰ ਚੱਲਦਾ ਇੰਨਾ ਲੋਕਾਂ ਦੇ ੱਤਕਾ ਹੁੰਦਾ ਤੁਸੀਂ ਇਹ ਦੇਖ ਲਓ ਜਿਹੜੀ ਸੜਕਾ ਹੈ ਹਜ਼ਾਰ ਤਾਂ ਤੋਂ ਜਿਹੜੀ ਸੜਕ ਟੁੱਟੀ ਹੋਈ ਆ ਸਿੰਗਲ ਸੜਕ ਆ ਸਿੰਗਲ ਸੜਕ ਦੇ ਉੱਪਰ ਟੋਲ ਪਲਾza ਲਾਇਆ ਹੋਇਆ ਹੈ ਮੈਂ ਲੋਕਾਂ ਦਾ ਇੱਥੋਂ ਦਾ ਹੈਰਾਨ ਮੰਨਦਾ ਇਥੋਂ ਦੇ ਲੋਕਾਂ ਦਾ ਵੀ ਇਹ ਇਹ ਜਿਹੜੀ ਆਵਾਜ਼ ਕੈਨੂੰ ਉਠਾ ਰਹੇ ਕਿਹੜਾ ਇਲਾਕਾ ਬਈਆ ਪਿੰਡ ਕਿਹੜੇ ਨੇ ਇੱਥੇ ਲਵੇ ਲਵੇ ਇਹ ਸਿੱਧਵਾ ਵੇਟ ਤੋਂ ਬਈ ਆਪਣੇ ਨਾਲ ਉਹਦੇ ਵਿੱਚ ਵਾਲੇ ਪਿੰਡ ਆ ਜਾਂਦੇ ਮਾਹਤਪੁਰ ਹੈ ਆ ਨਾਲ ਕਿਹੜਾ ਪਿੰਡ ਆ ਇੱਥੇ ਜਿਹੜਾ ਟੋਲ ਲੱਗਾ ਹੋਇਆ ਆ ਸੰਗੋਵਾਲੀ ਸੀਗੇ ਇਧਰ ਤੋਂ ਹਾਂ ਸੰਗੋਵਾਲ ਬਈ ਸੰਗੋਵਾਲ ਤੋਂ ਆ ਹੁਣ ਕਿਹੜਾ ਹੋਊਗਾ ਇੱਥੇ ਇਦੂਆਂ ਬਈ ਸਿੱਧਵਾ ਆ ਜਾਣਾ ਸਿੱਧਵਾ ਦੇਖੋ ਆ ਮੈਂ ਹੈਰਾਨ ਆ ਵੈਸੇ ਝੰਡਾ ਦਾ ਲਾਈ ਫਰਦਾਨਾ ਕਿ ਮੂਰੇ ਕਿਸਾਨ ਕਿਸਾਨ ਏ ਜੀ ਦੇਖੋ ਸਿੰਗਲ ਜਿਹੜਾ ਰੋੜਾਂ ਦੇ ਉੱਪਰ ਟੋਲ ਲੱਗੇ ਪਾਣੇ ਮੈਂ ਤੁਹਾਨੂੰ ਅੱਗੇ ਸੜਕ ਵੀ ਦਿਖਾ ਦਿੰਦਾ ਟੁੱਟੀ ਸੜਕ ਦੇ ਉੱਪਰ ਟੋਲ ਸਿੰਗਲ ਸੜਕ ਦੇ ਉੱਪਰ ਟੋਲ ਹੈਰਾਨ ਆ ਯਾਰ ਸ਼ਰਮ ਨਾ ੱੱੱਕਾ ਹੋ ਰਿਹਾ ਪੰਜਾਬ ਦੇ ਵਿੱਚ ਇਹਨੇ ਲੁੱਟ ਹੋ ਰਹੀ ਹੈ ਜਿਲ੍ਹਾ ਹੈਗਾ ਇਹ ਲੁਧਿਆਣਾ ਹਨਾ ਜਿਹੜਾ ਲੁਧਿਆਣਾ ਸੰਗੋਵਾਲ ਜਿਹੜਾ ਪਿੰਡ ਹੈ ਇੱਥੇ ਇਹ ਨਕੋਦਰ ਨੂੰ ਅੱਗੇ ਜਿਹੜੀ ਸਿੰਗਲ ਸੜਕ ਜਾਂਦੀ ਹੈ ਇੱਧਰ ਕਿਧਰ ਜਾਂਦੀ ਹੈ ਜਗਰਾਮਾ ਨੂੰ ਇੱਧਰ ਜਗਰਾਮਾ ਨੂੰ ਇਹ ਲੋਕ ਇੱਥੋਂ ਮੈਂ ਇੱਥੋਂ ਇਲਾਕੇ ਦੇ ਲੋਕਾਂ ਨੂੰ ਇਹ ਗੱਲ ਕਹਿਣਾ ਚਾਹਣਾ ਤੁਸੀਂ ਇਕੱਠੇ ਹੋ ਤੁਹਾਡੇ ਨਾਲ ਮੈਂ ਖੜਾ ਹਾਂ ਇਸ ਜੀ ਦਾ ਜਿਹੜਾ ਕਿ ਵਿਰੋਧ ਕਰੋ ਕਿੰਨੀ ਟੁੱਟੀ ਸੜਕ ਦੇ ਉੱਪਰ ਸਾਨੂੰ ਇਹ ਤਾਂ ਚੀਜ਼ ਪਤਾ ਹੋਣਾ ਚਾਹੀਦਾ ਹੈ ਜਿਹੜਾ ਟੋਲ ਲੱਗਦਾ ਕਿਹੜੀਆਂ ਫੈਸਿਲਿਟੀਆਂ ਲਈ ਟੋਲ ਲੱਗਦਾ ਟੁੱਟੀਆਂ ਸੜਕਾਂ ਨਹੀਂ ਆ ਜਿਹਦੇ ਉੱਪਰ ਟੋਲ ਦੇਈਏ ਨਾ ਦੇਈ ਚੱਲੋ ਥਾਂ ਥਾਂ ਤੇ ਜਾਮ ਲੱਗੇ ਪੈਣ ਥਾਂ ਥਾਂ ਤੇ ਉਹ ਹੋਏ ਪੈਣ ਟੋਲ ਦੇਣ ਦਾ ਇੱਕ ਮਕਸਦ ਹੁੰਦਾ ਹੈ ਸਾਫ਼ ਸੜਕ ਹੋਵੇ ਵਧੀਆ ਸੜਕ ਹੋਵੇ ਕੋਈ ਲਾਈਟਾਂ ਲੱਗੀਆਂ ਹੋਣ ਸਾਰਾ ਕੁਝ ਜਿਹੜੇ ਸਹੂਲਤਾਂ ਹੋਣ ਜਿੱਦਾਂ ਕਿ ਜਿਹੜਾ ਕਿ ਟੋਲ ਲੈਣਾ ਵੀ ਬਣਦਾ ਆਦਨ ਦੁਕਾਨ ਲੱਗ ਕੇ ਕਹੋ ਜੀ ਸੜਕ ਹੈ ਕਿਵੇਂ ਜਿਹੜਾ ਸਿੰਗਲ ਸੜਕ ਉੱਪਰ ਟੋਲ ਲੱਗ ਰਿਹਾ ਹੈ ਇਹ ਇਲਾਕੇ ਦੇ ਜਿੰਨੇ ਵੀ ਲੋਕ ਨੇ ਲੋਕਾਂ ਨੂੰ ਆਵਾਜ਼ ਠੋਣੀ ਚਾਹੀਦੀ ਹੈ ਇਹ ਸ਼ਰਿਆਮ ਤੁਹਾਡੇ ਇਲਾਕੇ ਦੀ ਲੋਟੋਰੀਆ ਛੋਟਾ ਟੋਲ ਲੱਗ ਜਗਰਾਉ ਤੋਂ ਨਕੋਦਰ ਰੋਡ ਆ ਅੱਗੇ ਲਿਖਾ ਦਿਖਾਉਣਾ ਤੁਹਾਨੂੰ ਇਹ ਜਗਰਾਉ ਤੋਂ ਜਿਹੜਾ ਨਕੋਦਰ ਰੋਡ ਟੋਲ ਆ ਇੱਧਰ ਦਿਖਾ ਮੜਾ ਕਾਕਾ ਆ ਜਗਰਾਉ ਤੋਂ ਜਿਹੜਾ ਨਕੋਦਰ ਰੋਡ ਟੋਲ ਹੈ ਨਾ ਇਹ ਟੋਲ ਦੇ ਉੱਪਰ ਭਰਾਵੋ ਤੁਹਾਡਾ ਬਹੁਤ ਨਜਾਇਜ਼ ਜਿਹੜੀ ਲੁੱਟ ਕਿਸੋ ਟੋਲ ਰਹੀ ਹੈ ਇਸ ਕਰਕੇ ਤੁਸੀਂ ਇਹ ਇਲਾਕੇ ਦੇ ਲੋਕਾਂ ਨੂੰ ਮੇਰੀ ਬੇਨਤੀ ਹੈ ਵੀ ਆਪਾਂ ਇਸਦਾ ਇਕੱਠੇ ਹੋ ਕੇ ਜਿਹੜਾ ਆਪਾਂ ਪ੍ਰਦਰਸ਼ਨ ਕਰੀਏ ਮਗਰ ਵੀ ਭਾਈ ਆਪਣੀ ਠੀਕ ਠਾਕ ਬੈਠੇ ਚੱਲ ਇਸ ਕਰਕੇ ਤੁਸੀਂ ਸਾਰੇ ਇਲਾਕੇ ਦੇ ਲੋਕਾਂ ਨੂੰ ਬੇਨਤੀ ਬੰਦ ਰਿਹਾ ਕੰਪਨੀ ਵੀ ਜਿਹੜੀ ਬਾਹਰ ਦੀ ਹੈ ਇੱਕ ਮਿੰਟ ਮੈਂ ਕੰਪਨੀ ਪੁੱਛ ਲਾ ਇਹ ਕੰਪਨੀ ਕਿੱਥੋਂ ਦੀ ਆ ਚੱਲੇ ਜਾਂਦੇ ਭਾਈ ਜਿਹੜੀ ਟੋਲ ਵਾਲੀ ਕੰਪਨੀ ਹੈ ਕਿੱਥੋਂ ਦੀ ਆ ਇਹ ਇਹ ਜਿਹੜੀ ਟੋਲ ਵਾਲੀ ਕੰਪਨੀ ਕਿੱਥੋਂ ਦੀ ਆ ਇਹ ਤੇ ਰੋਹਨ ਰਾਜੀਵ ਹੈ ਰੋਹਨ ਰਾਜੀਵ ਕਿੱਥੋਂ ਦਾ ਹੈ ਮਹਾਰਾਸ਼ਟਰ ਦਾ ਮਹਾਰਾਸ਼ਟਰ ਦਾ ਮਹਾਰਾਸ਼ਟਰ ਦਾ ਜਿਹੜਾ ਕਿ ਕੰਪਨੀ ਹੈ ਏ ਜਿਹੜੇ ਕੇ ਜਿਹੜਾ ਕੇ ਮਹਾਰਾਸ਼ਟਰ ਦਾ ਠੇਕੇਦਾਰ ਹੈ ਜਿਹੜਾ ਕੇ ਇੱਥੇ ਟੋਲ ਲਈਆਂ ਦਾ ਲੋਕਾਂ ਤੋਂ ਜਿਹੜੀ ਆ ਦੇਖ ਲਓ ਬਈ ਤੁਸੀਂ ਸੜਕ ਪੰਜਾਬ ਦੇ ਲੋਕੋ ਆਪ ਦੇਖ ਲਓ ਆ ਸੜਕ ਉਪਰ ਟੋਲ ਲੱਗਣਾ ਤੁਸੀਂ ਆਪ ਦੱਸ ਦਿਓ ਕਿੰਨਾ ਕੁ ਜ਼ਿਆਦਾ ਕਿ ਤੁਹਾਨੂੰ ਟੋਏ ਦਿਖਾਉਣਾ ਮੈਂ ਅੱਗੇ ਤੁਹਾਨੂੰ ਮੈਂ ਟੋਏ ਦਿਖਾਉਣਾ ਇਹ ਸੜਕ ਦੇ ਉਪਰ ਕਿੰਨੇ ਟੋਏ ਨੇਗੇ ਸੜਕ ਦੇਖ ਲਓ ਕਿੰਨੀ ਬੇਕਾਰ ਸੜਕ ਹੈ ਇਹਦੇ ਉਪਰ ਟੋਲ ਲੱਗਣਾ ਪੰਜਾਬ ਦਾ ਮੁੱਖ ਮੰਤਰੀ ਤੀਜੇ ਦਿਨ ਕਹਿੰਦਾ ਮੈਂ ਟੋਲ ਬੰਦ ਕਰਾਤੇ ਮੈਂ ਟੋਲ ਬੰਦ ਕਰਾਤੇ ਇਹ ਮੈਂ ਟੋਲ ਬਾਰੇ ਪਹਿਲਾਂ ਵੀ ਕਾਹੀ ਬਾਰੇ ਬੋਲ ਚੁੱਕਾ ਇਹ ਜਿਹੜਾ ਇਹ ਦੋ ਦੋ ਟੋਲ ਦੋ ਟੋਲ ਲੱਗੇ ਹੋਣਾ ਨਾ ਤੇ ਮੈਨੂੰ ਲੱਗਦਾ ਯਾਰ ਹੈ ਨਕੋਦਰ ਤੱਕ ਕੀ ਹੈ ਬਈ ਇੱਕੋ ਹੀ ਆ ਤੁਸੀਂ ਦੇਖ ਲਓ ਬਾਈ ਕਿਵੇਂ ਜਿਹੜਾ ਸਾਰਿਆਂ ਉੱਪਰ ਕਿੰਡੀਕ ਸੜਕ ਹੈ ਇਹ ਟੋਲ ਦੇ ਉੱਪਰ ਇਹ ਸੜਕ ਦੇ ਉੱਪਰ ਟੋਲ ਲੱਗਿਆ ਹੋਇਆ ਹੈ ਤੇ ਆ ਤੁਹਾਨੂੰ ਅੱਗੇ ਦਿਖਾਉਣਾ ਸਾਰੀ ਟੁੱਟੀ ਭੱਜੀ ਸੜਕ ਹੈ ਲੈ ਘਾਟਾ ਕਿਦਾ